ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਮੇਰੇ ਪਿੰਡ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਹੁਤ ਸੋਹਣੀ ਝੋਟੀ ਆ, ਪਹਿਲੇ ਸੂਏ ਸੂਈ ਸਵਾਈ, ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ ਬਾਈ ਤੋਂ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਹੁਣ ਦੁੱਧ ਤਿਆਰ ਆ। ਬਹੁਤ ਸੋਹਣਾ ਹਵਾਨਾ ਜਿਹੜਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਕਿਸੇ ਵੀ ਪਾਸੋਂ ਝੋਟੀ ਖੁੰਝੀ ਨਹੀਂ। ਹਵਾਨਾ ਵੀ ਪੂਰਾ ਪੱਟਾਂ ਦੇ ਸੰਨ ਵਾਲਾ ਤੇ ਥਣ ਵੀ ਕੱਲਾ ਕੱਲਾ ਲੱਗਿਆ ਹੋਇਆ। ਦੇਖੋ ਤੁਸੀਂ ਹੱਥ ਦੀ ਚਵਾਈ ਵਾਲੇ ਥਣ ਆ, ਬਹੁਤ ਸੋਹਣਾ ਹਵਾਨਾ ਵੀ ਤੇ ਊਂ ਵੀ ਕਿਸੇ ਪਾਸੇ ਵੇਖੋ ਤੁਸੀਂ ਸਿੰਗ ਪੂਰਾ ਕੁੰਡਾ ਤੇ ਬੋਡੀ ਬਹੁਤ ਵਧੀਆ ਸਰੀਰ ਦੀ ਭਾਰੀ ਵੇਟ ਦੀ। ਸਾਰੀ ਜਾਣਕਾਰੀ ਲੈ ਕੇ ਦਿੰਨੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਮ ਦੱਸ ਦਿਓ ਜੀ।
ਨਛੱਤਰ ਸਿੰਘ ਜੀ।
ਠੀਕ ਆ ਜੀ। ਪਿੰਡ ਆਪਣਾ ਜਲਾਲ ਜੀ ਤੇ ਘਰ ਆਪਣਾ ਆ ਗਿਆ ਬੱਸ ਸਟੈਂਡ ਕੋਲੇ, ਦਾਣਾ ਮੰਡੀ ਕੋਲੇ।
ਹਾਂਜੀ ਹਾਂਜੀ। ਹਾਂ, ਕੱਚ ਦਾਣਾ ਮੰਡੀ ਕੋਲ। ਹਾਂਜੀ।
ਠੀਕ ਆ ਜੀ। ਤੇ ਜਿਹੜੀ ਇਹ ਝੋਟੀ ਆ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਨੂੰ ਤਿੰਨ ਦਿਨ ਹੋ ਗਏ ਜੀ।
ਤਿੰਨ ਦਿਨ ਹੋ ਗਏ ਜੀ। ਤੇ ਹੁਣ ਲਗਭਗ ਬੌਲਾ ਕਿੰਨਾ ਕੁ ਤਿਆਰ ਹੋਊਗਾ ਜੀ?
ਇਹ ਪੰਜ ਕੁ ਲੀਟਰ ਬੋਲਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਦੋਨੇ ਟਾਈਮਾਂ ਦੇ?
ਹਾਂ ਹਾਂਜੀ, ਕੱਟੀ ਜਗ੍ਹਾ ਮਗਰ ਮਗਰ ਕੱਟਾ ਹੈਗਾ।
ਠੀਕ ਹੈ ਜੀ। ਕੱਟੇ ਨੂੰ ਚੁੰਘਾ ਕੇ। ਠੀਕ ਹੈ ਜੀ। ਮਗਰ ਕੱਟਾ ਜੀ? ਠੀਕ ਆ ਜੀ। ਤੇ ਲਗਭਗ ਇਹ ਜੀ ਆਪਣੇ ਘਰ ਦੀ ਕੋਈ ਝੋਟੀ ਸੀਗੀ ਜੀ?
ਘਰ ਦੀ ਝੋਟੀ ਹੈ, ਠੰਡੀ ਸੀਲ ਪੂਰੀ ਹੈ, ਪੂਰੀ ਠੰਡੀ ਸੀਲ ਹੈਗੀ, ਕੋਈ ਮਰਜ਼ੀ ਚੋਲੇ ਤੇ ਇੱਕੋ ਜਿਹੀਆਂ ਧਾਰਾਂ ਆਉਣਗੀਆਂ ਸਾਰੇ ਥਣ ਪੋਲੇ, ਧਾਰ ਬਹੁਤ ਪੋਲੀ ਹੈਗੀ।
ਠੀਕ ਆ ਜੀ। ਠੀਕ ਆ ਜੀ। ਕੋਈ ਚੋਈ ਜਾਵੇ। ਠੀਕ ਆ ਜੀ। ਠੀਕ ਆ ਜੀ। ਉਹੀ ਦੱਸਦੀ ਹੈ ਝੋਟੀ ਨਹੀਂ ਉੱਪਰੇ ਬੰਦੇ ਤੋਂ ਬਹੁਤ ਡਰਦੀ ਹੁੰਦੀ ਹੈ ਜੀ।
ਹਾਂ, ਕੋਈ ਨੁਕਸ ਨਹੀਂ, ਚੱਡਾ ਚੁੱਡਾ ਪੂਰਾ ਵਧੀਆ ਹੈਗਾ ਝੋਟੀ ਦਾ ਬਣਿਆ ਵਾ, ਘਰ ਦੀ ਪਾਲੀ ਵੀ ਹੈ, ਜਮਾਂ ਮੋਹਰਾਂ ਦਾ ਥਣਾ, ਪੂਰੀ ਕਾਲੀ ਝੋਟੀ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ। ਕੁੰਡੀ ਸਕੀਨ ਪੂਰੀ ਝੋਟੀ ਆ ਜੀ। ਤੇ ਰੇਟ ਦੱਸ ਦਿਓ।
ਰੇਟ ਜੀ ਆਪਾਂ ਇੱਕ ਦਸ ਦੇ ਦਾਂਗੇ,
ਠੀਕ ਆ ਜੀ। ਵਿੱਚੋਂ ਮਾਨਤਾਨ ਵੀ ਹੋ ਜੂਗੇ।
ਮਾਨ ਬਾਨ ਕਰ ਦਾਂਗੇ ਥੋੜਾ ਬਹੁਤਾ, ਪਰ ਆਪਾਂ ਰੇਟ ਉਨਾ ਹੀ ਹੈ ਜੀ, ਇੱਕੋ ਝੋਟੀ ਦੇ ਦਾਂਗੇ।
ਠੀਕ ਆ, ਬਿਲਕੁਲ ਜਾਇਜ਼ ਜੀ, ਵੀ ਜਿਹੜਾ ਵੀਡੀਓ ਦੇਖੇ ਭਰਾ ਆ ਕੇ ਸੌਦਾ ਹੋ ਜੂ।
ਹਾਂਜੀ ਹਾਂ, ਜਾਇਜ਼ ਹੈ। ਹਾਂਜੀ ਹਾਂਜੀ, ਉਹਨਾਂ ਕੁ ਆਪਾਂ ਕਰ ਦਾਂਗੇ।
ਠੀਕ ਹੈ ਜੀ। ਵੱਧ ਮੰਗਣ ਦਾ ਕੋਈ ਫਾਇਦਾ।
ਬਾਕੀ ਥਾਂ ਦੇਖ ਲਓ ਤੇ ਪਸ਼ੂ ਥੋੜੀ ਤੰਗੀ ਕਰਕੇ ਹੀ ਹੈ, ਜਗ੍ਹਾ ਤੰਗ ਕਰਕੇ ਵੀ ਨਹੀਂ ਆਪਾਂ ਰੱਖ ਲੈਂਦੇ, ਦੁੱਧ ਪਾਈ ਜਾਂਦੇ ਝੋਟੀ ਦਾ, ਥੋੜੀ ਜਗ੍ਹਾ ਵਾਲੀ ਤੰਗ ਆ, ਪਸ਼ੂ ਤਾਂ ਮਗਰ ਕੱਟੀ ਦੂਜੇ ਚੁੰਗੀ ਜਾਂਦੇ ਨੂੰ ਨਹੀਂ ਸੀ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਹਾਂਜੀ,
ਠੀਕ ਆ ਜੀ। ਲਓ ਵੀ ਸੱਜਣੋ, ਰੇਟ ਵੀ ਆਪਾਂ ਵੀਡੀਓ 'ਚ ਕਰਾਤਾ, ਬਿਲਕੁਲ ਵਾਜਬ ਰੇਟ ਕਰਿਆ ਬਾਈ ਨੇ ਦੁੱਧ ਦੇ ਹਿਸਾਬ ਨਾਲ। ਤੇ ਝੋਟੀ ਵੀ ਬਹੁਤ ਸੋਹਣੀ, ਹਜੇ ਹੋਰ ਵੀ ਤਿਆਰ ਹੋਣਾ ਇਹਨੇ।
ਲੈਣ ਦੇਣ ਵਾਲੀ ਗੱਲ ਹੈ,
ਪੂਰੇ ਦਿਨਾਂ ਦੀ ਸੂਪੀ ਉੱਤੇ ਤਿੰਨ ਦਿਨ ਲੈਤੇ।
ਜਮਾ ਨਾ ਪੂਰੇ ਦਿਨਾਂ ਸਹੀ ਸੂਈ ਹੈ, ਜੇ ਪੰਜ ਸੱਤ ਦਿਨ ਉੱਤੇ ਲੈਣ ਚੱਲਦਾ ਨਹੀਂ ਹੁਣ ਵੱਧ ਜਾਣਾ ਸੀ, ਪੂਰੇ ਜਮਾ ਸਹੀ ਦਿਨਾਂ ਦੇ ਸੂਈ ਆ।
ਅੱਛਾ ਜੀ। ਹਾਂਜੀ ਹਾਂਜੀ। ਜੇ ਪੰਜ ਚਾਰ ਦਿਨ ਉੱਤੇ ਹੋਰ ਲੈ ਜਾਂਦੀ ਤਾਂ ਇਦੋਂ ਵੀ ਤਿਆਰ ਹੋ ਜਾਣੀ ਸੀ।
ਉਹ ਉਹਦਾ ਕੱਟਾ ਬੈਠਾ ਹੈਗਾ।
ਆਹ ਕੱਟਾ ਇਹਦਾ, ਇਹਦਾ ਤਾਂ ਨਹੀਂ ਪਤਾ ਕਿਹੜੇ ਸੀਮਨ ਦਾ ਸੀਗਾ ਜੀ।
ਇਹ ਟੀਕਾ ਭਰਾ ਜੀ ਮੇਰੇ ਐ ਨਹੀਂ ਯਾਦ ਹੁਣ, ਟੀਕਾ ਵਧੀਆ ਭਰਿਆ ਹੋਇਆ ਹੈਗਾ।
ਠੀਕ ਆ ਜੀ।
ਹਾਂ, ਕਿਉਂਕਿ ਆਪਾਂ ਉਦੋਂ ਰੱਖਦੇ ਰੁਕਦੇ ਨਹੀਂ, ਇਹਦਾ ਸਿਮ ਦਾ ਨੰਬਰ ਰੱਖਦੇ ਫਿਰ ਤਾਂ ਆਉਂਦਾ।
ਲਓ ਬਾਹਰ ਤੋਰ ਲਓ। ਹਾਂਜੀ ਹਾਂਜੀ। ਠੀਕ ਆ ਜੀ। ਲਓ ਤੋਰ ਲਓ ਬਾਹਰ। ਲਓ ਵੀ ਸੱਜਣੋ, ਦਿਖਾਉਣੇ ਆ ਤੁਹਾਨੂੰ ਬਾਹਰ ਤੋਰ ਕੇ ਝੋਟੀ। ਬਹੁਤ ਸੋਹਣੀ ਸਕੀਨ ਝੋਟੀ ਆ, ਪੂਰੀ ਠੰਡੀ ਸੀਲ। ਜਿਵੇਂ ਆਮ ਭਰਾ ਕਹਿੰਦੇ ਪਹਿਲਾਂ ਝੋਟੀਆਂ ਚਾਹੀਦੀਆਂ ਗੀਆਂ, ਦੁੱਧ ਨੂੰ ਵੀ ਚੰਗੀ ਰਹੂਗੀ।
ਆ ਬਾਹਰ ਭੇੜ ਦੇ ਰਹਿ ਬਾਹਰ ਬਾਹਰ ਆ ਕੱਟਾ ਫੜ, ਠੰਡੀ ਸੀਲ ਪੂਰੀ ਆ, ਜੋ ਛੱਡ ਕੇ ਲਾਣਾ ਯਾਰ ਜਮਾ ਹੈਲਦੀ
ਹਾਂਜੀ, ਆਹ ਦੇਖੋ ਲਓ, ਜਦੋਂ ਮਰਜ਼ੀ ਕਟਰੂ ਛੱਡ ਲਓ, ਇਹ ਨੀ ਗਾ ਵੀ ਛੱਡ ਚੱਕੂਗੀ। ਦੇਖੋ ਭੋਰਾ ਔਲ ਨਹੀਂ ਕਰਦੀ ਜਿਵੇਂ ਪਹਿਲਣਾ ਝੋਟੀਆਂ ਕਰਦੀਆਂ। ਬਹੁਤ ਬਹੁਤ ਠੰਡੀ ਸੀਲ ਲਓ। ਲੈ ਚਲੋ ਬਾਹਰ ਕੇਰਾਂ ਫੇਰ ਛੱਡ ਲਿਓ। ਦੇਖੋ ਕਹਿੰਦੇ ਕੋਈ ਕਟਰੂ ਲੱਗ ਜੇ, ਇਹ ਜਮਾ ਉਪਰਾ ਨਹੀਂ ਕਰਦੀ। ਇਹੋ ਜਿਹੀ ਝੋਟੀ ਬਈ ਕਰਮਾਂ ਨਾਲ ਮਿਲਦੀ ਆ। ਇੱਥੇ ਰੋਕ।
ਇੱਥੇ ਰੋਕ ਲਓ, ਰੋਕ ਲਓ ਜੀ। ਲਓ ਵੀ ਦੇਖੋ ਕੱਦ ਕਾਠ ਪੂਰਾ ਝੋਟੀ ਦਾ ਤੇ ਠੰਡੀ ਸੀਲ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਦੇਖੋ ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ।
ਜਾਲੀ ਵਾਲਾ।
ਆ ਲਓ ਵੀ ਚੈੱਕ ਕਰੋ ਲੇਵਾ, ਬਹੁਤ ਸੋਹਣਾ ਲੇਵਾ ਬਣਾਇਆ ਝੋਟੀ ਨੇ। ਦੇਖੋ ਪੂਰਾ ਸਾਫ ਸੁਥਰਾ ਥਣ ਬਹੁਤ ਸੋਹਣੇ ਲੱਗੇ, ਚਾਰੇ ਥਣ ਇੱਕੋ ਜਿਹਾ, ਇੱਕੋ ਜਿਹੀ ਵਿੱਥੀ ਤੇ ਆ। ਤੇ ਮਗਰ ਕੱਟਾ, ਇਹ ਵੀ ਪੂਰੇ ਵਧੀਆ ਸੀਮਨ ਦਾ ਕੱਟਾ। ਬਾਈ ਕਹਿੰਦੇ ਵੀ ਰਿਕਾਰਡ ਨਿਕਲਦਾ ਰੱਖਿਆ ਸੀ। ਦੇਖ ਸਕਦੇ ਹੋ ਤੁਸੀਂ ਝੋਟੀ, ਪਿੱਠ ਪੁੜੇ ਦੀ ਕੁਆਲਿਟੀ ਇੱਕ ਨੰਬਰ ਆ। ਤੇ ਜਿਹੜੇ ਭਰਾ ਨੂੰ ਫਿੱਟ ਆਉਂਦੀ ਹੈ ਝੋਟੀ, ਜ਼ਰੂਰ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਦਿੱਤਾ, ਤੇ ਉਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਲਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।